ਮਾਈਨਿੰਗ ਮਾਫੀਆ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਸਵਾਲਾਂ ਦੇ ਵਿੱਚ ਘਿਰ ਗਈ ਹੈ ਤੇ ਉੱਥੇ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਸ਼ਰੇਆਮ ਮਾਈਨਿੰਗ ਮਾਫੀਆ ਹੋ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਕੁਝ ਤਸਵੀਰਾਂ ਲਾਈਵ ਦੇ ਵਿੱਚ ਦਿਖਾਈਆਂ ਗਈਆਂ ਨੇ ਤੇ ਜਿਸ ਦੇ ਦੌਰਾਨ ਉਹਨਾਂ ਨੇ ਆਪ ਸਰਕਾਰ ਤੇ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਕੋਈ ਵੀ ਐਕਸ਼ਨ ਨਹੀਂ ਲਿਆ ਜਾ ਰਿਹਾ ਤੇ ਸ਼ਰੇਆਮ ਮਾਈਨਿੰਗ ਮਾਫੀਆ ਹੋ ਰਿਹਾ ਹੈ। ਤੇ ਜਿਸ ਤੋਂ ਬਾਅਦ ਆਪ ਸਰਕਾਰ ਨੂੰ ਫਿਰ ਤੋਂ ਸਵਾਲਾਂ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਵੱਲੋਂ ਘੇਰਿਆ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦਾ ਹੋਰ ਕੀ ਕਹਿਣਾ।
ਤੁਹਾਨੂੰ ਇੱਕ ਲਾਈਵ ਮਾਈਨਿੰਗ ਦਾ ਨਜ਼ਾਰਾ ਰੋਪੜ ਦੇ ਵਿੱਚ ਸਤਲੁਜ ਦਰਿਆ ਤੇ ਦਿਖਾਉਣਾ ਚਾਹੁੰਦਾ। ਅਸੀਂ ਜਲੰਧਰ ਨੂੰ ਜਾ ਰਹੇ ਹਾਂ ਤੇ ਰਸਤੇ ਦੇ ਵਿੱਚ ਅਸੀਂ ਦਰਿਆ ਸਤਲੁਜ ਦੇ ਪੁਲ ਤੇ ਰੁਕੇ ਹੋਏ ਹਾਂ, ਕਿਉਂਕਿ ਸਾਈਡ ਤੇ ਜਿਹੜੀ ਹੈ ਧੜਾ ਧੜ ਮਾਈਨਿੰਗ ਹੋ ਰਹੀ ਹੈ, ਉਹ ਮੈਂ ਤੁਹਾਨੂੰ ਵੀ ਦਿਖਾਉਣਾ ਚਾਹੁੰਦਾ। ਆਹ ਦੇਖੋ, ਹੁਣ ਇਹ ਦੇਖੋ, ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ ਆ, ਪੋਕਲੈਨ ਖੜੀ ਹੈ, ਭਰ ਰਹੀ ਹੈ, ਇੱਕ ਔਰ ਪੋਕਲੈਨ ਖੜੀ ਹੈ, ਇੱਕ ਆ ਜੇਸੀਬੀ ਖੜੀ ਹੈ, ਉਹ ਸਾਹਮਣੇ ਟਰੱਕ ਭਰੇ ਜਾ ਰਹੇ ਹੈ। ਇਹ ਦਰਿਆ ਸਤਲੁਜ ਹੈ ਰੋਪੜ ਦਾ ਤੇ ਸ਼ਰੇਆਮ ਮਾਈਨਿੰਗ ਚੱਲ ਰਹੀ ਹੈ। ਜਿਹੜਾ ਮੁੱਖ ਮੰਤਰੀ ਦੇ ਦਾਅਵੇ ਹੈ ਕਿ ਜੀ ਅਸੀਂ ਮਾਈਨਿੰਗ ਨਹੀਂ ਕਰਦੇ, ਸਾਡੇ ਰਾਜ ਦੇ ਵਿੱਚ ਲੋਕਾਂ ਨੂੰ ਰੇਤਾ 5.5 ਰੁਪਏ ਮਿਲੇਗਾ ਤੇ ਲੇਬਰ ਦੇ ਨਾਲ ਟਰੱਕ ਟਰਾਲੀਆਂ ਵਿੱਚ ਹੀ ਭਰਿਆ ਜਾ ਸਕੇਗਾ। ਸਾਹਮਣੇ ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਇਹ ਟਰੱਕ ਹੈ ਖੜੇ ਹੈ, ਟਿੱਪਰ ਖੜੇ ਹੈ, ਜੇਸੀਬੀਆਂ। ਆਹ ਦੇਖੋ ਸਾਹਮਣੇ ਟਰੱਕ ਨੂੰ ਭਰ ਰਹੀਆਂ ਫੋਕਲੈਨਾਂ, ਸ਼ਰੇਆਮ ਦਰਿਆ ਚੋਂ ਮਾਈਨਿੰਗ ਹੋ ਰਹੀ ਹੈ। ਅੱਜ 25 ਫਰਵਰੀ ਹੈ 2024 ਦੀ। ਅਸੀਂ ਜਲੰਧਰ ਨੂੰ ਜਾਂਦੇ ਜਾਂਦੇ ਆ ਪੁਲ ਤੇ ਰੁਕੇ ਹੈ। ਆ ਪਿਛਲੇ ਪਾਸੇ ਤੁਸੀਂ ਸਾਹਮਣੇ ਦੇਖੋ ਕਿੰਨੇ ਟਰੱਕ ਤੇ ਜੇਸੀਬੀਆਂ ਲਗਾਤਾਰ ਮਾਈਨਿੰਗ ਕਰ ਰਹੀਆਂ।
ਤੇ ਰੋਪੜ ਜ਼ਿਲ੍ਹੇ ਦਾ ਦਰਿਆ ਸਤਲੁਜ ਦੇ ਪੁਲ ਤੇ ਮੈਂ ਖੜਾ ਹਾਂ ਤੇ ਆ ਤੁਸੀਂ ਦੇਖੋ, ਸਾਹਮਣੇ ਜੇਸੀਬੀ ਚੱਲ ਰਹੀ ਹੈ, ਨਾਲ ਟਿੱਪਰ ਖੜਾ ਹੈ। ਆ ਦੇਖੋ, ਇਹ ਭਰ ਰਹੀ ਹੈ, ਕੋਈ ਪੁੱਛਣ ਵਾਲਾ ਨਹੀਂ ਹੈ। ਸ਼ਰੇਆਮ ਦਿਨ ਦਿਹਾੜੇ, ਇਸ ਟਾਈਮ ਲਗਭਗ 11 11:30 ਹੋ ਰਹੇ ਹੈ ਦਿਨ ਦੇ ਵਿੱਚ। ਰਾਤ ਨੂੰ ਤਾਂ ਬਹੁਤ ਵੱਡੀ ਗਿਣਤੀ 'ਚ ਹੋ ਜਾਂਦਾ, ਲੇਕਿਨ ਹੁਣ ਵੀ ਸਾਹਮਣੇ ਕੋਈ 100 200 ਟਿੱਪਰ ਉਹ ਪਰਲੇ ਪਾਸੇ ਉਹ ਲੱਗਿਆ ਹੋਇਆ ਤੇ ਜੇਸੀਬੀਆਂ ਲਗਾਤਾਰ ਭਰ ਰਹੀਆਂ। ਲਗਭਗ 5-7 ਪੋਕਲੇਨਾਂ ਇੱਥੇ ਖੜੀਆਂ, ਜਿਹੜੀਆਂ ਕਿ ਲੱਗੀਆਂ ਹੋਈਆਂ ਭਰਨ ਵਾਸਤੇ ਦਰਿਆ ਸਤਲੁਜ ਦੇ ਉੱਤੇ।